ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਫੇਸਬੁੱਕ ਦਾ ਜ਼ਮਾਨਾ ਹੈ, YouTube ਦਾ ਜ਼ਮਾਨਾ ਹੈ। ਬਹੁਤ ਸਾਰੇ ਲੋਕ ਇਹਨਾਂ ਵੱਖ-ਵੱਖ ਪਲੇਟਫਾਰਮਾਂ ਦਾ ਇਸਤੇਮਾਲ ਕਰਦੇ ਨੇ ਆਪਣੇ ਐਂਟਰਟੇਨਮੈਂਟ ਦੇ ਲਈ ਅਤੇ ਵੱਖ-ਵੱਖ ਜੋ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਉੱਥੋਂ ਮਿਲਣ ਵਾਲੇ ਗਿਆਨ ਨੂੰ ਜਾਂ ਜਾਣਕਾਰੀ ਨੂੰ ਹਾਸਲ ਕਰਨ ਦੇ ਲਈ, ਵੱਖ-ਵੱਖ ਖਬਰਾਂ ਦੇਖਣ ਦੇ ਲਈ, ਵੱਖ-ਵੱਖ ਗਤੀਵਿਧੀਆਂ ਸਮਾਜ ਦੇ ਵਿੱਚ ਕੀ ਹੋ ਰਹੀਆਂ ਨੇ ਉਹਨਾਂ ਨੂੰ ਦੇਖਣ ਦੇ ਲਈ ਆਪਾਂ ਇਹਨਾਂ ਪਲੇਟਫਾਰਮਾਂ ਦਾ ਇਸਤੇਮਾਲ ਕਰਦੇ ਹਾਂ। ਲੇਕਿਨ ਦੇਖਣ ਦੇ ਵਿੱਚ ਇਹ ਵੀ ਆਉਂਦਾ ਹੈ ਕਿ ਬਹੁਤ ਸਾਰੇ ਫਰਾਡ ਲੋਕ, ਬਹੁਤ ਸਾਰੇ ਠੱਗ ਲੋਕ ਵੀ ਅੱਜ ਕੱਲ੍ਹ ਸਰਗਰਮ ਨੇ, ਜੋ ਸੋਸ਼ਲ ਮੀਡੀਆ, ਜੋ ਤੁਹਾਡੇ ਵੱਖ-ਵੱਖ ਸੋਸ਼ਲ ਮੀਡੀਆ ਦੇ ਪੇਜ ਜਾਂ ਤੁਹਾਡੇ ਵੱਖ-ਵੱਖ ਅਕਾਊਂਟ ਹੁੰਦੇ ਨੇ, ਉਹਨਾਂ ਨੂੰ ਚੋਰੀ ਕਰਨ ਦੀ ਤਾਕ ਵਿੱਚ ਰਹਿੰਦੇ ਨੇ ਅਤੇ ਇਹਨਾਂ ਪਲੇਟਫਾਰਮਾਂ ਨੂੰ ਚੋਰੀ ਕਰਕੇ ਆਪੋ ਆਪਣੇ ਮਕਸਦ ਹੱਲ ਕਰਦੇ ਨੇ। ਸੋ ਫੇਸਬੁੱਕ ਚੋਰਾਂ ਦਾ, ਸੋਸ਼ਲ ਮੀਡੀਆ ਪਲੇਟਫਾਰਮ ਦੇ ਚੋਰਾਂ ਦਾ, ਹੈਕ ਕਰਨ ਵਾਲਿਆਂ ਦਾ ਗਰੋਹ ਸਰਗਰਮ ਹੈ। ਸੋ ਤੁਹਾਨੂੰ ਇਹਤਿਆਤ ਰੱਖਣਾ ਚਾਹੀਦਾ, ਤੁਹਾਨੂੰ ਬਚ ਕੇ ਰਹਿਣਾ ਚਾਹੀਦਾ ਇਹੋ ਜਿਹੇ ਚੋਰਾਂ ਕੋਲੋਂ, ਇਹੋ ਜਿਹੇ ਠੱਗਾਂ ਦੇ ਕੋਲੋਂ। ਮੈਂ ਤੁਹਾਡੇ ਨਾਲ ਇੱਕ ਆਪਣਾ ਤਜਰਬਾ ਸਾਂਝਾ ਕਰਨ ਜਾ ਰਿਹਾ। ਮੇਰੇ ਨਾਲ ਵੀ ਇੱਕ ਇਹੋ ਜਿਹਾ ਵਾਕਿਆ ਹੋਣ ਲੱਗਿਆ ਸੀ, ਲੇਕਿਨ ਮੇਰੀ ਸਤਰਕਤਾ ਦੇ ਕਰਦਿਆਂ, ਮੇਰੀ ਜਾਣਕਾਰੀ ਦੇ ਚੱਲਦਿਆਂ ਮੈਂ ਉਹਨਾਂ ਦੀ ਠੱਗੀ ਦਾ ਸ਼ਿਕਾਰ ਹੋਣ ਤੋਂ ਬਚ ਗਿਆ। ਤੁਹਾਨੂੰ ਵੀ ਬਚਣਾ ਪਵੇਗਾ। ਮੈਂ ਤੁਹਾਨੂੰ ਆਪਣੀ ਕਹਾਣੀ ਦੱਸਦਾ ਹਾਂ। ਕੁਝ ਦਿਨ ਪਹਿਲਾਂ ਸਾਡੇ BAI G PUNJABI Facebook page ਦੇ ਆਪਾਂ ਕਹੀਏ ਨੋਟੀਫਿਕੇਸ਼ਨ ਦੇ ਵਿੱਚ ਮੈਨੂੰ ਇੱਕ ਨੋਟੀਫਿਕੇਸ਼ਨ ਆਉਂਦਾ ਹੈ ਕਿ ਤੁਸੀਂ ਫੇਸਬੁੱਕ ਪੇਜ, ਜੋ ਤੁਹਾਡਾ BAI G PUNJABI page ਹੈਗਾ, ਉਸ ਦੇ ਵਿੱਚ ਬਹੁਤ ਸਾਰੀ ਵਾਇਲੇਸ਼ਨ ਕਰ ਰਹੇ ਹੋ, ਫੇਸਬੁੱਕ ਟੀਮ ਤੁਹਾਡੇ ਨਾਲ ਨਾਰਾਜ਼ ਹੈਗੀ ਹੈ ਅਤੇ ਫੇਸਬੁੱਕ ਟੀਮ ਨੇ ਤੁਹਾਨੂੰ ਇੱਕ ਲਿੰਕ ਭੇਜਿਆ ਹੈ। ਤੁਸੀਂ ਇਸ ਲਿੰਕ ਨੂੰ ਖੋਲ੍ਹ ਕੇ ਆਪਣੀ ਅਪੀਲ ਦਾਇਰ ਕਰ ਸਕਦੇ ਹੋ ਜੇਕਰ ਤੁਹਾਨੂੰ ਲੱਗਦਾ ਕਿ ਫੇਸਬੁੱਕ ਟੀਮ ਨੇ ਇਹ ਮੈਸੇਜ ਤੁਹਾਨੂੰ ਗਲਤੀ ਦੇ ਨਾਲ ਭੇਜਿਆ ਹੈ। ਲੇਕਿਨ ਮੈਂ ਜਾਣਕਾਰ ਸੀ, ਮੈਂ ਸਤਰਕ ਸੀਗਾ, ਮੈਨੂੰ ਪਤਾ ਸੀ ਕਿ ਮੈਂ ਕੁਝ ਵੀ ਵਾਇਲੇਸ਼ਨ ਨਹੀਂ ਕਰ ਰਿਹਾ ਅਤੇ ਫੇਸਬੁੱਕ ਟੀਮ ਨੇ ਜੇਕਰ ਇਹੋ ਜਿਹੀ ਕੋਈ ਵਾਰਨਿੰਗ ਦੇਣੀ ਹੈ ਤਾਂ ਮੈਨੂੰ ਉਹ ਕਿੱਥੇ ਦੇਣੀ ਹੈਗੀ ਹੈ। ਤੇ ਇਸ ਕਰਕੇ ਮੈਂ ਉਸ ਨੋਟੀਫਿਕੇਸ਼ਨ ਨੂੰ ਇਗਨੋਰ ਕਰ ਦਿੰਦਾ ਹਾਂ ਅਤੇ ਉਸ ਨੋਟੀਫਿਕੇਸ਼ਨ ਨੂੰ ਡਿਲੀਟ ਕਰ ਦਿੰਦਾ ਹਾਂ। ਅਤੇ ਬੀਤੀ ਸ਼ਾਮ 13 ਫਰਵਰੀ ਬੀਤੀ ਸ਼ਾਮ ਮੈਨੂੰ ਇੱਕ ਈਮੇਲ ਆਈਡੀ ਦੇ ਉੱਪਰ ਇੱਕ ਹੋਰ ਈਮੇਲ ਵੀ ਆਉਂਦੀ ਹੈ, ਇਸੇ ਤਰ੍ਹਾਂ ਦੀ ਈਮੇਲ ਆਉਂਦੀ ਹੈ, ਉਹ ਵੀ ਕਿਸੇ ਠੱਗ ਦੇ ਵੱਲੋਂ ਭੇਜੀ ਗਈ ਹੈਗੀ ਹੈ। ਤਾਂ ਉਹ ਈਮੇਲ ਕੀ ਸੀਗੀ ਮੈਂ ਤੁਹਾਨੂੰ ਦਿਖਾਵਾਂਗਾ, ਤੁਹਾਨੂੰ ਆਪਣੀ ਸਕਰੀਨ ਰਿਕਾਰਡਿੰਗ ਦੇ ਉੱਪਰ ਲਿਜਾ ਕੇ ਦਿਖਾਵਾਂਗਾ ਕਿ ਉਸ ਈਮੇਲ ਦੇ ਵਿੱਚ ਕੀ ਲਿਖਿਆ ਗਿਆ ਸੀ ਅਤੇ ਠੱਗ ਕਿਸ ਤਰ੍ਹਾਂ ਦੀ ਗੱਲਾਂ ਕਰਕੇ ਤੁਹਾਨੂੰ ਫਸਾਉਣ ਦੀ, ਤੁਹਾਡੇ ਪੇਜ ਨੂੰ ਚੋਰੀ ਕਰਨ ਦੀ, ਤੁਹਾਡੇ ਪੇਜ ਨੂੰ ਹੈਕ ਕਰਨ ਦੀ, ਤੁਹਾਡੀ ਪ੍ਰੋਫਾਈਲ ਨੂੰ ਹੈਕ ਕਰਨ ਦੀ ਕੋਸ਼ਿਸ਼ ਕਰਦੇ ਹਨ। ਸੋ ਸਾਨੂੰ ਬਚ ਕੇ ਰਹਿਣਾ ਬਹੁਤ ਜ਼ਰੂਰੀ ਹੈ। ਤਾਂ ਆਓ ਫਿਰ ਹੁਣ ਚੱਲਦੇ ਹਾਂ ਸਕਰੀਨ ਰਿਕਾਰਡਿੰਗ ਦੇ ਵੱਲ। ਮੈਂ ਤੁਹਾਨੂੰ ਦੱਸ ਰਿਹਾ ਕਿ ਮੈਨੂੰ ਇੱਕ ਈਮੇਲ ਆਈ ਹੈਗੀ ਹੈ। ਇਹ ਮੇਰਾ BAI G PUNJABI ਦਾ ਈਮੇਲ ਅਕਾਊਂਟ ਹੈਗਾ ਤੇ ਇਸ ਦੇ ਵਿੱਚ ਤੁਸੀਂ ਉੱਪਰ ਨਜ਼ਰ ਮਾਰ ਸਕਦੇ ਹੋ, 13 ਫਰਵਰੀ ਨੂੰ ਮੈਟਾ ਨੋਟੀਫਿਕੇਸ਼ਨ ਤੋਂ ਮੈਨੂੰ ਇਹ ਈਮੇਲ ਆਂਦੀ। ਕੀ ਆਂਦੀ ਆਪਾਂ ਪੜ੍ਹਦੇ ਹਾਂ।
Your page has been restricted, ਇਸ ਦਾ ਇਹਨਾਂ ਨੇ ਸਬਜੈਕਟ ਲਿਖਿਆ ਹੋਇਆ ਤੇ ਨੀਚੇ ਲਿਖਦੇ, "Hello, your page BAI G Punjabi has been reported many times and will be suspended due to a violation of copyright terms." ਕਹਿੰਦੇ ਕਾਪੀਰਾਈਟ ਟਰਮਸ ਦੀ ਤੁਸੀਂ ਵਾਇਲੇਸ਼ਨ ਕਰ ਰਹੇ ਹੋ, ਇਸ ਕਰਕੇ ਤੁਹਾਡਾ ਪੇਜ ਨੂੰ ਅਸੀਂ ਰਿਪੋਰਟ ਕਰ ਰਹੇ ਹਾਂ, ਤੁਹਾਡੇ ਪੇਜ ਨੂੰ ਸਸਪੈਂਡ ਕਰ ਰਹੇ ਹਾਂ। ਕਹਿੰਦੇ ਹੁਣ ਤੁਹਾਨੂੰ ਕੀ ਕਰਨਾ ਪਏਗਾ? If you believe this is an error, please follow the steps below by submitting the appeal form. ਕਹਿੰਦੇ ਕਿ ਤੁਹਾਨੂੰ ਜੇ ਲੱਗਦਾ ਕਿ ਅਸੀਂ ਗਲਤੀ ਨਾਲ ਤੁਹਾਨੂੰ ਇਹ ਈਮੇਲ ਭੇਜ ਦਿੱਤੀ ਹੈ, ਤਾਂ ਤੁਸੀਂ ਨੀਚੇ ਦੇ ਦਿੱਤੇ ਗਏ ਲਿੰਕ ਨੂੰ ਕਲਿੱਕ ਕਰਕੇ ਕਹਿੰਦੇ ਇੱਕ ਅਪੀਲ ਫਾਰਮ ਨੂੰ ਭਰ ਕੇ ਅਪੀਲ ਤੁਸੀਂ ਪਾ ਸਕਦੇ ਹੋ। ਇਸ ਤੋਂ ਬਾਅਦ ਅੱਗੇ ਲਿਖਦੇ ਕਿ if we do not receive an appeal from within 24 hours, your page will be permanently unpublished. ਕਹਿੰਦੇ ਜੇਕਰ ਸਾਨੂੰ ਅਪੀਲ, ਤੁਹਾਡੇ ਵੱਲੋਂ ਦਿੱਤੀ ਹੋਈ ਅਪੀਲ 24 ਘੰਟੇ ਦੇ ਵਿੱਚ ਨਹੀਂ ਆਂਦੀ, ਤਾਂ ਤੁਹਾਡੇ ਪੇਜ ਨੂੰ ਪਰਮਾਨੈਂਟਲੀ ਅਸੀਂ ਅਨਪਬਲਿਸ਼ ਕਰ ਦਾਂਗੇ। ਸੋ ਦੋਸਤੋ, ਇਹ ਬੜਾ ਹੀ ਫਸਾਉਣ ਦਾ ਸ਼ਾਤਰ ਠੱਗਾਂ ਦਾ ਤਰੀਕਾ ਹੈ, ਤੁਹਾਨੂੰ ਡਰਾਉਣ ਦਾ ਤਰੀਕਾ ਹੈ ਅਤੇ ਤੁਹਾਨੂੰ ਟਾਈਮ ਦਿੰਦੇ ਨੇ ਕਿ ਬਕਾਇਦਾ ਤੁਸੀਂ 24 ਘੰਟੇ ਦੇ ਵਿੱਚ ਵਿੱਚ ਇਹ ਲਿੰਕ ਨੂੰ ਖੋਲ੍ਹ ਕੇ ਅਪੀਲ ਪਾ ਦਿਓ। ਹੁਣ ਹੋਵੇ ਕੀ, ਜਦੋਂ ਤੁਸੀਂ ਇਸ ਲਿੰਕ ਨੂੰ ਖੋਲ੍ਹ ਕੇ ਅਪੀਲ ਪਾਉਣ ਦੀ ਕੋਸ਼ਿਸ਼ ਕਰੋਗੇ ਤਾਂ ਸ਼ਾਤਿਰ ਠੱਗ ਕਿਤੇ ਨਾ ਕਿਤੇ ਤੁਹਾਨੂੰ ਫਸਾ ਲੈਣਗੇ। ਕਿਸੇ ਨਾ ਕਿਸੇ ਪ੍ਰਕਾਰ ਦੇ ਲਿੰਕ ਦੇ ਉੱਪਰ ਕਲਿੱਕ ਕਰਕੇ ਤੁਹਾਡੇ ਪੇਜ ਨੂੰ ਹੈਕ ਕਰ ਲੈਣਗੇ, ਤੁਹਾਡੇ ਪ੍ਰੋਫਾਈਲ ਨੂੰ ਹੈਕ ਕਰ ਲੈਣਗੇ, ਚੋਰੀ ਵੀ ਕਰ ਸਕਦੇ ਨੇ, ਉਹ ਕੁਝ ਵੀ ਕਰ ਸਕਦੇ ਨੇ ਅਤੇ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਦੋਸਤੋ, ਇਹਨਾਂ ਸ਼ਾਤਰ ਠੱਗਾਂ ਤੋਂ ਬਚ ਕੇ ਰਹਿਣ ਦੀ ਜ਼ਰੂਰਤ ਹੈ ਤੇ ਮੈਂ ਹੁਣ ਤੁਹਾਨੂੰ ਦਿਖਾਨਾ ਕਿ ਜੇਕਰ ਫੇਸਬੁੱਕ ਟੀਮ ਤੁਹਾਨੂੰ ਕਿਸੇ ਪ੍ਰਕਾਰ ਦੇ ਵਾਇਲੇਸ਼ਨ ਦੇ ਲਈ ਤੁਹਾਨੂੰ ਕੋਈ ਅਲਰਟ ਕਰਦੀ ਹੈ ਤਾਂ ਉਹ ਕਿੱਥੇ ਕਰਦੀ ਹੈ। ਤਾਂ ਸ਼ਾਤਿਰ ਠੱਗਾਂ ਦੇ ਵੱਲੋਂ ਭੇਜੀ ਹੋਈ ਈਮੇਲ ਨੂੰ ਮੈਂ ਪਹਿਚਾਣ ਗਿਆ ਅਤੇ ਇਸ ਈਮੇਲ ਨੂੰ ਪੜ੍ਹਨ ਤੋਂ ਬਾਅਦ ਜਦੋਂ ਮੈਂ ਆਪਣੇ BAI G PUNJABI page ਦੇ ਹੈਲਪ ਐਂਡ ਸਪੋਰਟ ਦੇ ਵਿੱਚ ਸਪੋਰਟ ਇਨਬਾਕਸ ਦੇ ਵਿੱਚ ਜਾਂਦਾ ਤਾਂ ਮੈਂ ਦੇਖਦਾ ਕਿ ਯੋਰ ਅਲਰਟ ਦੇ ਵਿੱਚ ਜਾ ਕੇ ਮੈਂ ਦੇਖਦਾ ਕਿ ਮੈਂ ਕੋਈ ਵਾਇਲੇਸ਼ਨ ਨਹੀਂ ਕੀਤੀ। ਮੇਰੇ ਪੇਜ ਦੇ ਉੱਪਰ ਸਾਫ਼ ਲਿਖਿਆ ਹੋਇਆ ਕਿ ਨੋ ਵਾਇਲੇਸ਼ਨ ਦਾ ਮੈਸੇਜ ਮੈਨੂੰ ਆ ਰਿਹਾ। ਇਸ ਦਾ ਮਤਲਬ ਮੇਰਾ ਪੇਜ ਹੈਗਾ ਉਹ ਬਿਲਕੁਲ ਸਿਕਿਉਰ ਹੈਗਾ। ਕਿਸੇ ਪ੍ਰਕਾਰ ਦੀ ਫੇਸਬੁੱਕ ਓਰੀਜਨਲ ਜੋ ਟੀਮ ਹੈ, ਉਸਨੇ ਮੈਨੂੰ ਕੋਈ ਐਦਾਂ ਦੀ ਤਾੜਨਾ ਨਹੀਂ ਕੀਤੀ। ਅਤੇ ਇਸ ਤੋਂ ਬਾਅਦ ਜਦੋਂ ਮੈਂ ਪੇਜ ਰਿਕਮੈਂਡੇਸ਼ਨ ਦੇ ਵਿੱਚ ਜਾ ਕੇ ਦੇਖਦਾ ਕਿ ਮੈਨੂੰ ਕੋਈ ਕਿਸੇ ਪ੍ਰਕਾਰ ਦੀ ਕੋਈ ਤਾੜਨਾ ਹੈ ਜਾਂ ਨਹੀਂ ਹੈ, ਤਾਂ ਪੇਜ ਰਿਕਮੈਂਡੇਸ਼ਨ ਦੇ ਵਿੱਚ ਵੀ ਜਦੋਂ ਪੇਜ ਮੇਰਾ ਗ੍ਰੀਨ ਪੇਜ ਨਜ਼ਰ ਆ ਰਿਹਾ ਹੈ, ਰਿਕਮੈਂਡੇਬਲ ਪੇਜ ਮੇਰਾ ਨਜ਼ਰ ਆ ਰਿਹਾ ਹੈਗਾ। ਪੇਜ ਸਟੇਟਸ ਜੇਕਰ ਆਪਾਂ ਦੇਖਦੇ ਹਾਂ ਤਾਂ ਨੋ ਵਾਇਲੇਸ਼ਨ ਟੂ ਸ਼ੋ ਨਜ਼ਰ ਆ ਰਿਹਾ ਹੈਗਾ। ਇਸੇ ਤਰ੍ਹਾਂ ਜੇਕਰ ਮੈਂ ਮੋਨੀਟਾਈਜੇਸ਼ਨ ਦੇ ਉੱਪਰ ਜਾਵਾਂ ਤਾਂ ਇਸ ਦੇ ਵਿੱਚ ਵਿੰਡੋ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਨੋ ਮੋਨੀਟਾਈਜੇਸ਼ਨ ਬ੍ਰੀਚ। ਮੇਰੀ ਸਾਰੀ ਜੋ ਪ੍ਰੋਡਕਟ ਨੇ ਉਹ ਇਸ ਵਕਤ ਮੋਨੀਟਾਈਜ਼ ਨੇ ਅਤੇ ਮੈਨੂੰ ਸਾਰੇ ਪ੍ਰੋਡਕਟਸ ਦੇ ਉੱਪਰ ਗ੍ਰੀਨ ਕਲਰ ਦੇ ਗੋਲ ਧਾਰੇ ਦੇ ਵਿੱਚ ਐਰੋ ਨਜ਼ਰ ਆ ਰਿਹਾ। ਸੋ ਮੈਨੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਮੈਨੂੰ ਸਾਰੇ ਪ੍ਰੋਡਕਟਸ ਦੇ ਉੱਪਰ ਅਰਨਿੰਗ ਹੋ ਰਹੀ ਹੈ। ਫੇਸਬੁੱਕ ਤੋਂ ਮੈਂ ਪੈਸੇ ਵੱਖ-ਵੱਖ ਸਾਧਨਾਂ ਦੇ ਨਾਲ ਕਮਾ ਰਿਹਾ ਹਾਂ। ਸੋ ਦੋਸਤੋ, ਇਹਨਾਂ ਸ਼ਾਤਰ ਠੱਗਾਂ ਦੇ ਕੋਲੋਂ ਬਚਣ ਦੀ ਜ਼ਰੂਰਤ ਹੈ, ਸਤਰਕ ਰਹਿਣ ਦੀ ਜ਼ਰੂਰਤ ਹੈ। ਸਹੀ ਜਾਣਕਾਰੀ ਹਾਸਲ ਕਰੋ ਤਾਂ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਕਿਸੇ ਚੋਰ ਜਾਂ ਠੱਗ ਦੇ ਹੱਥਾਂ ਦੇ ਵਿੱਚ ਜਾਣ ਤੋਂ ਰੋਕ ਸਕੋ।
ਸੋ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਵੀ ਲਾਈਕ, ਫੋਲੋ ਅਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।